ਅੱਜ ਪਿੰਡ ਨਾਰਾ ਵਿਖੇ ਭਾਰੀ ਗਿਣਤੀ ਵਿੱਚ ਰਵਾਇਤੀ ਪਾਰਟੀਆਂ ਨੂੰ ਛੱਡ ਕੇ ਲੋਕ ਆਮ ਆਦਮੀ ਪਾਰਟੀ MLA ਬਣਾਵਾਲੀ ਦੀ ਅਗਵਾਈ ਵਿੱਚ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਨੇ।
ਆਮ ਪਾਰਟੀ ਜਿੰਦਾਬਾਦ! ਗੁਰਪ੍ਰੀਤ ਸਿੰਘ ਬਣਾਵਾਲੀ ਜਿੰਦਾਬਾਦ! ਗੁਰਪ੍ਰੀਤ ਸਿੰਘ ਬਣਾਵਾਲੀ ਜਿੰਦਾਬਾਦ! ਗੁਰਪ੍ਰੀਤ ਸਿੰਘ ਖੁੱਡੀਆਂ ਜਿੰਦਾਬਾਦ! ਜਿੱਤੂਗਾ ਵੀ ਜਿੱਤੂਗਾ, ਝਾੜੂ ਵਾਲਾ ਜਿੱਤੂਗਾ, ਜਿੱਤੂਗਾ ਵੀ ਜਿੱਤੂਗਾ, ਝਾੜੂ ਵਾਲਾ ਜਿੱਤੂਗਾ। ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਭਗਵੰਤ ਮਾਨ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਭਗਵੰਤ ਮਾਨ ਦੀ ਸੋਚ ਤੇ।
ਭਾਰੀ ਗਿਣਤੀ ਵਿੱਚ ਲੋਕ ਪਿੰਡ ਨਾਰਾ ਵਿਖੇ ਸ਼ਾਮਲ ਹੋਏ ਨੇ ਅੱਜ ਆਮ ਆਦਮੀ ਪਾਰਟੀ ਦੇ ਵਿੱਚ। ਦੇਖੋ, ਜਿਹੜੇ ਅਲੱਗ-ਅਲੱਗ ਪਾਰਟੀਆਂ, ਆਪਾਂ ਇੱਥੋਂ ਵਿਚਾਰ ਵੀ ਜਾਣਾਂਗੇ ਲੋਕਾਂ ਦੇ, ਕੀ ਕਹਿਣਾ ਚਾਹੁੰਦੇ ਨੇ, ਪਾਰਟੀਆਂ ਕਿਹੜੀਆਂ ਪਾਰਟੀਆਂ ਨੂੰ ਛੱਡ ਕੇ ਸ਼ਾਮਲ ਹੋਏ ਨੇ ਜੀ। ਹਾਂਜੀ, ਬੋਲੋ ਜੀ, ਕੀ ਨਾਮ ਹੈ ਜੀ ਤੁਹਾਡਾ?
ਸੁਖਬੀਰ ਸਿੰਘ ਤੇ ਸ਼ੇਰ ਸਿੰਘ।
ਅੱਛਾ, ਕਿਹੜੀ ਪਾਰਟੀ 'ਚ ਸੀਗੇ ਤੁਸੀਂ ਪਹਿਲਾਂ ਜੀ?
ਪਹਿਲਾਂ ਵੀ ਅਕਾਲੀ ਤੇ ਇਹ ਕਾਂਗਰਸੀ ਹੈ।
ਅੱਛਾ, ਦੋਨੋਂ ਤੁਸੀਂ ਅਕਾਲੀ ਕਾਂਗਰਸੀ ਛੱਡ ਕੇ ਅੱਗੇ ਅੱਛਾ, ਤੁਹਾਨੂੰ ਕੀ
ਆਮ 'ਚ ਆ ਗਏ।
ਪਾਈਆਂ ਜੀ ਆਮ
ਨਹੀਂ, ਤੁਹਾਨੂੰ ਕੀ ਕੰਮ ਵਧੀਆ ਲੱਗੇ?
ਕੀ ਲੱਗੇ ਸਭ ਤੋਂ ਵੱਧ ਮੈਂ ਆ ਜ਼ਮੀਂਦਾਰ ਜੀ, ਜ਼ਮੀਂਦਾਰ ਦਾ ਪਾਣੀ ਲਾਈਟ ਕੋ ਘਰਾਂ ਕੋ ਝੂਠਾ ਪਰਚਾ ਵੇ, ਕੁੱਤਾ ਕੰਮ ਵੇ ਅਠ ਕੌਣ ਜੀ, ਸੌਖਾ ਕੰਮ।
ਪਰਚੇ ਹੋ ਗਏ ਦਾਰੂ।
ਠੀਕ ਹੈ ਜੀ। ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਬਸ ਇਹ ਕੰਮ ਹੈ ਜੀ।
ਠੀਕ ਹੈ ਜੀ, ਵੀ ਤੁਸੀਂ ਗ- ਕੰਮ ਦੇਖਦੇ ਹੋਏ ਆਮ ਆਦਮੀ ਪਾਰਟੀ ਦੇ ਤੇ ਆਮ ਆਦਮੀ ਪਾਰਟੀ ਦੇ ਦੂਜੀਆਂ ਪਾਰਟੀਆਂ ਨੂੰ ਛੱਡ ਕੇ ਕਿੰਨੇ ਕੇ ਬੰਦੇ ਇੱਥੇ ਆਮ ਆਦਮੀ ਪਾਰਟੀ ਸ਼ਾਮਲ ਹੋਏ ਆ ਜੀ?
ਹੋਰ ਪਾਰਟੀ ਲਗਭਗ ਟੋਟਲ ਆਮ ਨੂੰ ਆਮ ਹੈ ਵੋਟ।
ਆਪਾਂ ਪੁਰਾਣੇ ਨਾਲ ਆ।
ਆਵੇ ਵੋਟ ਆਉਣ ਦੀ ਲੋੜ ਨਹੀਂ ਪੈਂਦੀ ਨੇ, ਕੰਮ ਭਗਵੰਤ ਮਾਨ ਕੰਮ ਕਰੇ ਸਾਡਾ ਕੋਈ
ਹਾਂਜੀ ਵੀਰ ਜੀ, ਤੁਸੀਂ ਕਿਹੜੀ ਪਾਰਟੀ ਨੂੰ ਛੱਡ ਕੇ ਅੱਜ ਆਮ ਆਦਮੀ ਪਾਰਟੀ
ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ।
ਕੀ ਨਾਮ ਹੈ ਜੀ ਤੁਹਾਡਾ?
ਅ, ਮੇਰਾ ਨਾਮ ਰਮਨਜੀਤ ਸਿੰਘ, ਨੰਬਰਦਾਰ ਨਾਰਾ।
ਅੱਛਾ ਜੀ।
ਹਾਂਜੀ।
ਤੁਸੀਂ ਕਿਹੜੀ ਪਾਰਟੀ ਨੂੰ ਛੱਡ ਕੇ ਆਏ ਹੋ ਜੀ?
ਅਸੀਂ ਵੀ ਕਾਂਗਰਸ ਪਾਰਟੀ ਨੂੰ ਛੱਡ ਕੇ ਆਏ ਹਾਂ।
ਅੱਛਾ, ਕੀ ਤੁਹਾਨੂੰ ਇਹੋ ਜਿਹਾ ਆਮ ਆਦਮੀ ਪਾਰਟੀ ਵਧੀਆ ਲੱਗਿਆ?
ਬਹੁਤ ਵਧੀਆ ਲੱਗਾ। ਸਾਡੇ ਕੋਲ ਪਾਣੀ ਪਹੁੰਚਿਆ ਜੀ, ਸਾਡੇ ਕੋਲ ਲਾਈਟ ਪਹੁੰਚੀ ਆ, ਜਿਸ ਚੀਜ਼ ਦੀ ਕਿਸਾਨ ਨੂੰ ਲੋੜ ਆ, ਉਹ ਚੀਜ਼ ਸਾਡੇ ਕੋਲ ਪਹੁੰਚੀ ਆ ਜੀ। ਸਾਨੂੰ ਮਤਲਬ ਇਸ ਪਿੰਡ 'ਚ ਪੀਣ ਨੂੰ ਪਾਣੀ ਨਹੀਂ ਚੰਗਾ ਖਲੜਾ, ਤੇ ਨਹਿਰੀ ਪਾਣੀ ਦੀ ਸਾਨੂੰ ਸਭ ਤੋਂ ਵੱਧ ਲੋੜ ਆ, ਉਹ ਸਭ ਤੋਂ ਵੱਧ ਨਹਿਰੀ ਪਾਣੀ ਦੇ ਰਹੇ ਨੇ। ਸਾਨੂੰ ਲਾਈਟ ਵੱਧ ਤੋਂ ਵੱਧ ਦੇ ਰਹੇ ਨੇ ਜੀ ਇਸ ਟਾਈਮ।
ਠੀਕ, ਹੁਣ ਕੀ ਉਮੀਦਾਂ ਨੇ ਤੁਹਾਨੂੰ ਅੱਗੇ?
ਸਾਨੂੰ ਇਹ ਉਮੀਦਾਂ ਨੇ ਵੀ ਆਉਣ ਵਾਲੇ ਸਮੇਂ 'ਚ ਜਿਹੜੇ ਵੀ ਇਹਨਾਂ ਕੋਲ ਟਾਈਮ ਆ, ਆਉਣ ਵਾਲੇ ਸਮੇਂ 'ਚ ਵੱਧ ਤੋਂ ਵੱਧ ਇਹ ਕੰਮ ਕਰਨਗੇ ਤੇ ਲੋਕਾਂ ਦਾ ਮੰਨ ਲਾ ਵੀ ਵੱਧ ਤੋਂ ਵੱਧ ਇਹ ਮੰਨ ਲਾ ਵੀ ਸਹਿਯੋਗ ਇਹਨਾਂ ਨਾਲ ਆ ਤੇ ਲੋਕ ਇਹਨਾਂ ਦੇ ਨਾਲ ਜੁੜੇ ਇਸ ਕਰਕੇ ਆ ਵੀ ਇਹ ਵੱਧ ਤੋਂ ਵੱਧ ਕੰਮ ਕਰਨ।
ਕੀ ਉਮੀਦ ਹੈ ਵੀ ਤੁਹਾਡੇ ਪਿੰਡ ਚੋਂ ਕਿੰਨੀ ਕੁ ਵੋਟ ਦਾ ਕੀ?
ਵੋਟ ਤਾਂ ਇਹ ਆ ਵੀ ਸਾਡੇ ਪਿੰਡ ਪਹਿਲਾਂ ਵੀ ਵਧੀ ਸੀ, ਸਾਨੂੰ ਐਕਟੀ ਵੀ ਇਹ ਵੀ ਸਭ ਤੋਂ ਵੱਧ ਮੰਨ ਲਾ ਵੀ ਅਸੀਂ ਜ਼ੋਰ ਤੇ ਕੰਪੀਟੀਸ਼ਨ ਇਹ ਹੈ ਵੀ ਸਭ ਤੋਂ ਵੱਧ ਵੋਟ ਇਹਨਾਂ ਨੂੰ ਵੀ ਇਸ ਹਲਕੇ ਚੋਂ ਵੱਧ ਮੰਨ ਲਾ ਵੀ ਆਪਣੇ ਪਿੰਡ ਚੋਂ ਜਿਤਾਉਣ ਦੀ ਕੋਸ਼ਿਸ਼ ਤੇ ਅਹ, ਮੰਨ ਲਾ ਵੀ ਕਰਾਂਗੇ।
ਠੀਕ ਹੈ ਜੀ, ਧੰਨਵਾਦ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ ਤੇ ਕਿਹੜੀ ਪਾਰਟੀ ਛੱਡ ਕੇ ਆਏ ਹੋ ਜੀ?
ਮੈਂ ਜੀ ਅਕਾਲੀ ਦਲ ਛੱਡ ਕੇ ਆਇਆ।
ਤੇ ਕਿਹੜੀ ਪਾਰਟੀ ਚ ਰਲੇ ਹੋ ਅੱਜ?
ਆਮ ਆਦਮੀ ਪਾਰਟੀ।
ਕੀ ਤੁਹਾਨੂੰ ਵਧੀਆ ਲੱਗਿਆ ਆਮ ਆਦਮੀ ਪਾਰਟੀ?
ਸਾਨੂੰ ਜੀ ਬਹੁਤ ਵਧੀਆ ਲੱਗਾ, ਹਰੇਕ ਚੀਜ਼ ਹੀ ਵਧੀਆ ਲੱਗੀ ਹੈ ਜਿਉਂ ਦੀ ਸਰਕਾਰ ਆਈ ਹੈ।
ਅਕਾਲੀ ਦਲ ਦੇ ਵਿੱਚ ਤੁਸੀਂ ਕਿੰਨੇ ਚਿਰ ਤੋਂ ਸੀ?
ਅਕਾਲੀ ਦਲ ਦੇ ਵਿੱਚ ਮੈਂ ਜੋ ਜ਼ਿੰਦਗੀ ਆਪਣੀ ਆਮ ਸਮ- ਅਹ ਵੋਟ ਪਾਉਣ ਲੱਗਾ, ਅਕਾਲੀ ਦਲ ਨੂੰ ਪਾਈ ਹੈ।
ਤੇ ਉਹਦੇ ਚ ਹੁਣ ਤੁਹਾਨੂੰ ਕੀ ਕਾਰਨ?
ਕੁਝ ਨਹੀਂ ਮਿਲਿਆ ਜੀ।
ਅੱਛਾ ਅੱਛਾ, ਹੁਣ ਤੁਸੀਂ ਕੀ ਚਾਹੁੰਦੇ ਹੋ ਵੀ ਅੱਗੇ ਸਰਕਾਰ ਤੁਹਾਨੂੰ ਕੀ?
ਅਸੀਂ ਸਰਕਾਰ ਇਹੋ ਆਵੇ ਜੀ, ਤਾਂ ਕਹਿੰਦੇ ਇਹਨਾਂ ਦੇ ਜਿੰਨੇ ਐਮਪੀ ਹੈ ਸਾਰੇ ਜਿੱਤਣ ਜੀ, ਜਿੰਨੇ ਐਮਪੀ ਖੜੇ ਸਾਰੇ ਜਿੱਤਣ ਜੀ।
ਠੀਕ ਹੈ। ਵੀ ਸਰਕਾਰ ਦੇ ਕੀ ਕੰਮ ਵਧੀਆ ਲੱਗੇ ਤੁਹਾਨੂੰ?
ਸਰਕਾਰ ਦੇ ਸਾਰੇ ਕੰਮ ਵਧੀਆ ਜੀ ਸਾਨੂੰ ਤਾਂ ਲੱਗੇ। ਸਾਡੇ ਕੋਈ ਠੱਗੀ ਨਹੀਂ, ਕੋਈ ਚੋਰੀ ਨਹੀਂ, ਕੋਈ ਡਾਕਾ ਨਹੀਂ, ਕੋਈ ਕਿਸੇ ਦਾ ਪਰਚਾ ਨਹੀਂ ਹੁੰਦਾ ਜੀ ਝੂਠਾ। ਸਰਕਾਰ ਨਾਲ ਚੱਲਦੇ ਸੀ।
ਠੀਕ ਹੈ ਜੀ, ਤੁਸੀਂ ਬੋਲੋਗੇ? ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਤਾਰਾ ਚੰਦ ਹੈ ਜੀ।
ਤੇ ਤੁਸੀਂ ਕਿਹੜੀ ਪਾਰਟੀ ਛੱਡ ਕੇ ਆਏ ਹੋ ਜੀ?
ਅਸੀਂ ਅਕਾਲੀ ਪਾਰਟੀ ਛੱਡੀ ਹੈ ਜੀ।
ਅੱਛਾ, ਹੁਣ ਤੁਸੀਂ ਕੀ ਉਮੀਦਾਂ ਨੇ ਤੁਹਾਨੂੰ ਇਸ ਸਰਕਾਰ ਤੋਂ? ਇਸ
ਸਾ- ਸਾਨੂੰ ਉਮੀਦਾਂ ਹੈ ਜੀ, ਸਾਨੂੰ ਪੰਜਾਹ ਲੱਖ ਰੁਪਇਆ ਵਾਟਰ ਵਾਸਤੇ ਦਿੱਤਾ ਗੁਰਪ੍ਰੀਤ ਨੇ।
ਅੱਛਾ ਜੀ।
ਠੀਕ ਹੈ ਜੀ, ਸਾਨੂੰ ਪਾਣੀ ਪੀਣ ਨੂੰ ਬਹੁਤ ਮਾੜਾ ਧਰਤੀ ਦਾ। ਸਾ- ਲਾਈਟ ਸਾਡੀ ਮਾਫ ਕਰਤੀ ਗਰੀਬਾਂ ਦੀ। ਬਾਕੀ ਸਾਡਾ ਸਕੂਲ ਹੈ ਪ੍ਰਾਇਮਰੀ ਸਕੂਲ, ਗਰੀਬਾਂ ਦੇ ਬੱਚੇ ਪੜ੍ਹਦੇ ਆ।
ਵੀ ਸਰਕਾਰ ਤੋਂ ਤੁਸੀਂ ਖੁਸ਼ ਹੋਵੋਗੇ ਇਸ ਸਰਕਾਰ ਤੋਂ ਇਸ?
ਹਾਂਜੀ, ਪੂਰੇ ਖੁਸ਼ ਹੈ।
ਠੀਕ ਹੈ ਜੀ।
ਵੱਖ-ਵੱਖ ਪਾਰਟੀਆਂ ਨੂੰ ਛੱਡ ਕੇ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ ਹੈ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਹਲਕਾ ਸਰਦੂਲਗੜ੍ਹ ਦੇ ਵਿੱਚ ਆਮ ਆਦਮੀ ਪਾਰਟੀ ਦਾ ਕਾਫਲਾ ਦਿਨੋਂ ਦਿਨ ਵੱਧਦਾ ਜਾ ਰਿਹਾ। ਅੱਜ ਸਵੇਰੇ ਫੱਤਾ ਮਾਲੂਕੇ ਦੇ ਬਹੁਤ ਸਾਰੇ ਪਰਿਵਾਰ ਆਮ ਆਦਮੀ ਪਾਰਟੀ 'ਚ ਰਲੇ। ਹੁਣ ਦੇਖੋ, ਦੇਰ ਰਾਤ ਹੋ ਚੁੱਕੀ ਹੈਗੀ, ਤਕਰੀਬਨ ਸਾਢੇ ਅੱਠ ਵੱਜ ਚੁੱਕੇ ਨੇ ਤੇ ਸਾਢੇ ਅੱਠ ਵਜੇ ਵੀ ਅਸੀਂ ਫੰਕਸ਼ਨ ਕਰ ਰਹੇ ਹੈਗੇ। ਮੈਂ ਧੰਨਵਾਦ ਕਰਦਾਂਗਾ ਸਰਦਾਰ ਭੁੱਲਾ ਸਿੰਘ ਜੀ ਦਾ ਪਰਿਵਾਰ, ਸਰਦਾਰ ਜਸਵੀਰ ਸਿੰਘ ਜੀ, ਰਮਨਦੀਪ ਨੰਬਰਦਾਰ, ਇਹ ਸਾਰੇ ਗੱਤੇ ਸਿੰਘ ਹੁਰੇ ਤੇ ਕਈ ਪਰਿਵਾਰਾਂ ਸਮੇਤ ਅੱਜ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਆ। ਮੈਂ ਜੀ ਆਇਆਂ ਨੂੰ ਆਖਦਾ। ਇਹਨਾਂ ਨੇ ਇੱਕੋ ਹੀ ਗੱਲ ਕਹੀ ਹੈ ਕਿ ਅਸੀਂ ਕੰਮਾਂ ਨੂੰ ਵੇਖਦੇ ਹੋਏ, ਜੋ ਟੇਲਾਂ ਤੇ ਪਾਣੀ ਆਇਆਗਾ, ਚਾਹੇ ਵਾਟਰ ਵਰਕਸ ਦੇ ਕੰਮ ਹੋਏ ਆ ਜਾਂ ਆਪਸੀ ਭਾਈਚਾਰਾ ਬਣਿਆ, ਉਸ ਨੂੰ ਵੇਖਦੇ ਹੋਏ ਅਸੀਂ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਆ। ਮੈਂ ਸਾਰੇ ਪਰਿਵਾਰਾਂ ਨੂੰ ਇਹਨਾਂ ਨੂੰ ਜੀ ਆਇਆਂ ਨੂੰ ਆਖਦਾ।
ਤੁਹਾਡੇ ਜਿਹੜੇ ਇਹ ਅ, ਚੋਣ ਪ੍ਰਚਾਰ ਚੱਲ ਰਿਹਾ ਜੀ, ਲੋਕ ਜੁੜ ਰਹੇ ਹੈ, ਇਹ ਕੀ ਸਮਝਦੇ ਹੋ ਜੀ, ਦੋ ਸਾਲਾਂ ਦੀ ਅ, ਪਾਰਟੀ ਦੇ ਕੰਮਾਂ ਨੂੰ ਦੇਖ ਕੇ ਜੁੜ ਰਹੇ ਹੈ ਲੋਕ ਜਾਂ ਆਉਣ ਵਾਲੇ ਸਮੇਂ ਨੂੰ ਦੇਖ ਕੇ ਜੁੜ ਰਹੇ ਹੈ?
ਦੇਖੋ, ਮੁੱਖ ਮੰਤਰੀ ਸਾਹਿਬ ਨੇ ਪਹਿਲੇ ਦਿਨ ਤੋਂ ਹੀ ਕਹਿਤਾ ਸੀਗਾ ਕਿ ਅਸੀਂ ਵਿਕਾਸ ਦੇ ਨਾਂ ਤੇ ਵੋਟਾਂ ਮੰਗਣੀਆਂ ਨੇ। ਭਗਵੰਤ ਮਾਨ ਜੀਆਂ ਨੇ ਦੋ ਸਾਲ ਦੇ ਸਾਡੇ ਜਿਹੜੇ ਕੰਮ ਨੇ, ਮੈਂ ਦੋ ਸਾਲਾਂ ਦੇ ਕੰਮਾਂ ਦੇ ਆਧਾਰ ਤੇ ਪਿੰਡਾਂ 'ਚ ਆਉਣੇ ਆਗੇ ਕਿ ਜਿਹੜੇ ਦੋ ਸਾਲ ਦੇ ਸਾਡੇ ਕੰਮ ਵੇਖ ਲਓ, ਚਾਹੇ ਢੇਲਾਂ ਤੇ ਪਾਣੀ ਆਗਾ, ਚਾਹੇ ਸੜਕਾਂ ਦੀ ਮੁਰੰਮਤ ਆ, ਭਾਵੇਂ ਸ਼ਹਿਰ ਦੇ ਕੰਮ ਆ, ਇਲਾਕੇ ਦੇ ਕੰਮ ਆ, ਵਾਟਰ ਬਾਕਸ ਦੇ ਕੰਮ ਆ। ਅਸੀਂ ਇਕੱਲੇ ਕੰਮਾਂ ਦੀ ਗੱਲ ਕਰ ਰਹੇ ਆ, ਨਾ ਅਸੀਂ ਕਿਸੇ ਧਰਮ ਦੀ, ਜਾਤੀ ਦੀ ਰਾਜਨੀਤੀ ਕਰਦੇ ਆ ਤੇ ਸਿਰਫ ਡਿਵੈਲਪਮੈਂਟ ਨੂੰ ਵੇਖਦੇ ਹੋਏ ਪਰਿਵਾਰ ਆ ਰਹੇ ਨੇ ਤੇ ਇਹਨਾਂ ਨੂੰ ਵਿਸ਼ਵਾਸ ਵੀ ਆ ਵੀ ਜੋ ਵੀ ਵਾਅਦਾ ਮੈਂ ਕੀਤਾ ਸੀ ਉਹ ਪੂਰਾ ਕੀਤਾ।
ਤੇ ਇਸੇ ਤਰ੍ਹਾਂ ਅੱਗੇ ਜੋ ਕੰਮ ਹੋਣ ਵਾਲੇ ਆ, ਇਹਨਾਂ ਦਾ ਵਿਸ਼ਵਾਸ ਆ ਸਰਕਾਰ ਤੇ ਤੇ ਸਾਡੇ ਤੇ ਵੀ ਉਹ ਕੰਮ ਹੋਣਗੇ। ਇਸ ਕਰਕੇ ਵਿਕਾਸ ਦੇ ਕੰਮਾਂ ਨੂੰ ਵੇਖਦੇ ਹੋਏ ਤੇ ਸਾਡੇ ਕੀਤੇ ਹੋਏ ਵਾਅਦਿਆਂ ਨੂੰ ਨਿਭਾਉਣ ਦੀ ਜਿਹੜੀ ਹੈਗੀ ਆਗੀ ਸ਼ਕਤੀ ਨੂੰ ਦੇਖਦੇ ਹੋਏ ਸਾਡੇ ਨਾਲ ਜੁੜਨ।
ਆਮ ਤੌਰ ਤੇ ਜੀ ਅੱਜ ਕੱਲ੍ਹ ਚੱਲ ਰਿਹਾ ਹੈ ਕਿ ਪਾਰਟੀਆਂ ਇੱਕ ਦੂਜੇ ਤੇ ਦੂਸ਼ਣਬਾਜ਼ੀ ਕਰਕੇ ਹੀ ਲੋਕਾਂ ਦੇ ਵਿੱਚ ਪ੍ਰਚਾਰ ਕਰ ਰਹੀਆਂ ਨੇ, ਨਾ ਕਿ ਆਪਦੇ ਕੋਈ ਕੀਤੇ ਹੋਏ ਕੰਮਾਂ ਨੂੰ ਅੱਗੇ ਲੈ ਕੇ ਆ ਰਹੇ ਹਨ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਤਾਂ ਜਦੋਂ ਬੋਲਦਾ ਗਾ, ਮੇਰੇ ਕੋਲ ਤਾਂ ਕੰਮ ਭੁੱਲ ਜਾਂਦਾ ਵਾ ਜਦੋਂ ਬੋਲਣ ਦਾ। ਡਿਵੈਲਪਮੈਂਟ ਦੇ ਇੰਨੇ ਕੰਮ ਨੇ ਕਿ ਆਹ ਕਰਾਇਆ, ਆਹ ਕਰਾਇਆ, ਠੀਕ ਆ, ਪਰ ਮੈਂ ਇੱਕ ਕਹਿਣਾ ਚਾਹੀਦਾ ਕਿ ਨਿੱਜੀ ਕਿਸੇ ਦੇ ਦੂਸ਼ਣਬਾਜ਼ੀ ਨਹੀਂ ਕਰਨੀ ਚਾਹੀਦੀ। ਵਿਚਾਰਧਾਰਾ ਦੀ ਲੜਾਈ ਹੈਗੀ। ਆਪਦੀਆਂ ਆਪਦੀਆਂ ਪਾਰਟੀਆਂ ਪ੍ਰਾਪਤੀਆਂ ਦੱਸਣ, ਮੈਂ ਆਪਦੀਆਂ ਦੱਸ ਦਾਂਗਾ। ਪ੍ਰਾਪਤੀਆਂ ਦੱਸ ਕੇ ਲੋਕਾਂ ਨੂੰ ਪਤਾ ਗਾ, ਅੱਜ ਕੱਲ੍ਹ ਦੂਸ਼ਣਬਾਜ਼ੀ ਨਾਲ ਨਾ ਕੋਈ ਇੱਕ ਦੂਜੇ ਦੇ ਉੱਤੇ ਕੋਈ ਵਿਸ਼ਵਾਸ ਕਰਦਾ ਗਾ। ਜੇ ਪ੍ਰਾਪਤੀਆਂ ਨੇ ਤਾਂ ਲੋਕ ਤੁਹਾਡੇ ਨਾਲ ਜੁੜਨਗੇ। ਮੈਂ ਤਾਂ ਆਪਣੇ ਡਿਵੈਲਪਮੈਂਟ ਦੀਆਂ ਪ੍ਰਾਪਤੀਆਂ ਦੋ ਸਾਲਾਂ ਦੀਆਂ ਗਿਣਾਉਣਾ। ਮੈਂ ਤਾਂ ਪਹਿਲਾ ਰਿਪੋਰਟ ਕਾਰਡ ਵੀ ਪੇਸ਼ ਕੀਤਾ ਆਪਦੀ ਫੇਸਬੁੱਕ 'ਤੇ ਕਿ ਦੋ ਸਾਲਾਂ ਦੇ ਵਿੱਚ ਮੈਂ ਆਹ ਕੰਮ ਕਰਾਏ ਆ, ਆਹ ਰਹਿ ਗਏ, ਆਹ ਮੇਰੀ ਤਰਜੀਹ ਆ ਜਿਹੜੇ ਕੰਮ ਹੋਣ ਵਾਲੇ ਆ, ਤਾਂ ਮੈਂ ਡਿਵੈਲਪਮੈਂਟ ਦੇ ਆਧਾਰ 'ਤੇ ਵੋਟ ਮੰਗਦਾ।
ਕੱਲ੍ਹ ਨੂੰ ਇੱਕ ਰੋਡ ਸ਼ੋਅ ਵੀ ਨਿਕਲ ਰਿਹਾ ਜੀ ਜਿਹੜਾ ਆਮ ਆਦਮੀ ਪਾਰਟੀ ਵੱਲੋਂ, ਉਹ ਕਿੱਥੋਂ ਲੈ ਕੇ ਕੀ ਰੂਟ ਪਲਾਨ ਹੋਊਗਾ ਜੀ ਅਤੇ ਕੀ ਉਮੀਦਾਂ ਨੇ ਜੀ ਉਸ 'ਤੇ ਵੀ ਲੋਕਾਂ ਦੇ ਕਿੰਨਾ ਇਕੱਠ ਹੋਣ ਦੀ ਉਮੀਦ ਹੈ ਜੀ?
ਕੱਲ੍ਹ ਨੂੰ ਨੌਜਵਾਨਾਂ ਵੱਲੋਂ ਆਪਣਾ ਜਿਹੜੀਆਂ ਕੈਂਚੀਆਂ ਨੇ, ਸਰਸਾ ਕੈਂਚੀਆਂ, ਜੈਨ ਚੌਂਕ ਦੇ ਕੋਲੋਂ ਸ਼ੁਰੂ ਹੋ ਕੇ ਆਪਾਂ ਰਵਦਿੱਤੇ ਵਾਲਾ ਚੌਂਕ ਤੱਕ ਨੌਜਵਾਨਾਂ ਦਾ ਇੱਕ ਮੋਟਰਸਾਈਕਲ ਜਿਹੜਾ ਹੈਗਾ ਰੋਡ ਸ਼ੋਅ ਕਰ ਰਹੇ ਹਾਂ, ਜਿਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਮੋਟਰਸਾਈਕਲ ਲੈ ਕੇ ਨੌਜਵਾਨ ਪਹੁੰਚ ਰਹੇ ਨੇ। ਇਹ ਸਿੱਧਾ ਮੇਨ ਰੋਡ ਦੇ ਉੱਤੇ ਸ਼ਹਿਰ ਦੇ ਵਿੱਚ ਦੀ ਹੁੰਦਾ ਹੋਇਆ, ਮੇਨ ਜਿਹੜੀ ਆਪਣੀ ਸਟੇਟ ਹਾਈਵੇ ਆਗਾ, ਇਹ 'ਤੇ ਜਾਂਦਾ ਹੋਇਆ ਰਮਦਿੱਤੇ ਵਾਲੇ ਖਤਮ ਹੋਣਾ, ਤਾਂ ਕਿ ਅਸੀਂ ਦੱਸੀਏ ਕਿ ਕਿੰਨੇ ਨੌਜਵਾਨ ਆ ਜਿਹੜੇ ਸਾਡੀਆਂ ਅਸੀਂ ਨੌਕਰੀਆਂ ਦਿੱਤੀਆਂ, ਕੰਮ ਕੀਤੇ ਆ, ਤੇ ਅੱਜ ਨੌਜਵਾਨ ਸਾਡੇ ਨਾਲ ਕਿੰਨੇ ਜੁੜੇ ਆ। ਉਹ ਰੋਡ ਸ਼ੋਅ ਕੱਲ੍ਹ ਨੂੰ ਸਾਢੇ ਅੱਠ ਵਜੇ ਸ਼ੁਰੂ ਹੋ ਕੇ ਉਹ ਰਮਦਿੱਤੇ ਵਾਲੀਆਂ ਕੈਂਚੀਆਂ 'ਤੇ ਸਟਾਰਟ ਜਿਹੜਾ ਹੈਗਾ ਖਤਮ ਹੋਣਾ।
ਹੋਰ ਕੀ ਸੰਦੇਸ਼ ਦੇਣਾ ਚਾਹੋਗੇ ਜੀ ਹੁਣ ਜਿਹੜੇ ਪਿੰਡਾਂ 'ਚ ਤੁਹਾਡੇ ਨਾਲ ਨਵੇਂ ਭਾਰੀ ਗਿਣਤੀ ਸਰਪੰਚ, ਪੰਚ ਤੇ ਹੋਰ ਅਹੁਦੇਦਾਰ ਲ- ਰਲ ਰਹੇ ਨੇ ਦੂਸਰੀਆਂ ਪਾਰਟੀਆਂ ਦੇ?
ਮੈਂ ਤਾਂ ਇੱਕੋ ਹੀ ਗੱਲ ਕਹਿਣਾ ਕਿ ਦੇਖੋ, ਕੰਮਾਂ ਨੂੰ ਵੇਖਦੇ ਆਓ। ਮੈਂ ਤਾਂ ਇੱਕ ਭਾਵੇਂ ਸਰਪੰਚ ਕਿਸੇ ਵੀ ਪਾਰਟੀ ਦਾ ਸੀਗਾ, ਪੰਚਾਇਤਾਂ ਕਿਸੇ ਵੀ ਪਾਰਟੀ ਦੀਆਂ ਸੀ, ਦੋ ਸਾਲਾਂ ਦੇ ਵਿੱਚ ਵਾਧੂ ਫੰਡ ਦਿੱਤੇ ਆ। ਇਸੇ ਵਜ੍ਹਾ ਕਰਕੇ ਹੀ ਆ ਕਿ ਅੱਜ ਪੰਚ ਸਰਪੰਚ ਜਿਹੜੇ ਮੌਜੂਦਾ ਨੇ ਜਾਂ ਸਾਬਕਾ ਨੇ ਸਾਡੇ ਨਾਲ ਆ ਰਹੇ ਨੇ। ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਮਸਾਂ ਮੌਕਾ ਮਿਲਿਆਗਾ ਸਰਕਾਰ ਦਾ, ਐਮ ਐਲ ਏ ਪਹਿਲੀ ਵਾਰੀ ਸਰਦੂਲਗੜ੍ਹ ਦੇ ਵਿੱਚ ਹੋਇਆ, ਆਪਾਂ ਨੂੰ ਪਰਮਾਤਮਾ ਨੇ ਮੌਕਾ ਦਿੱਤਾ, ਸੰਗਤ ਨੇ ਸਾਨੂੰ ਮੌਕਾ ਦਿੱਤਾ। ਆਓ ਆਪਾਂ ਇਲਾਕੇ ਦੀ ਡਿਵੈਲਪਮੈਂਟ ਵਾਸਤੇ ਸਾਰੇ ਇਕੱਠੇ ਹੋ ਕੇ ਆਪਾਂ ਸਰਕਾਰ ਦਾ ਸਾਥ ਦਈਏ ਜਿਹੜੇ ਆਉਂਦੇ ਤਿੰਨ ਸਾਲਾਂ ਤੱਕ ਆਪਣੇ ਇਲਾਕੇ ਦੇ ਸਾਰੇ ਕੰਮ ਹੋ ਸਕਣ। ਇੱਕ ਮੈਂ ਬੇਨਤੀ ਹਰੇਕ ਸਟੇਜ ਤੋਂ ਆਪ ਕਰਦਾ ਕਿ ਵੋਟਾਂ ਦੇ ਵਿੱਚ ਆਪਸੀ ਭਾਈਚਾਰਾ ਨਾ ਤੋੜਿਓ, ਭਾਈਚਾਰਾ ਬਣਾ ਕੇ ਰੱਖੋ। ਨਹੀਂ ਵੋਟਾਂ ਵੇਲੇ ਲੀਡਰ ਲੜਾਉਂਦੇ ਹੁੰਦੇ ਆ, ਪਰ ਮੇਰਾ ਇੱਕੋ ਹੀ ਸੰਦੇਸ਼ ਆ ਵੀ ਭਾਈਚਾਰਾ ਬਣਾ ਕੇ ਵੋਟਾਂ ਪਾਓ, ਭਾਈਚਾਰਾ ਨਾ ਤੋੜੋ ਤੇ ਸਾਰੇ ਰਲ ਕੇ ਇਕੱਠੇ ਰਹੋ।
ਇੱਕ ਹੋਰ ਸੀਗਾ ਜਿਹੜਾ ਤੁਸੀਂ ਕਹਿੰਦੇ ਹੋ ਵੀ ਅਸੀਂ ਕੰਮ ਦੇ ਨਾਂ 'ਤੇ ਵੋਟਾਂ ਮੰਗਦੇ ਆ ਜੀ, ਔਰ ਨੇ ਵੀ ਉਹ ਦਿੱਤਾ ਹੀ ਬਿਆਨ ਵੀ ਅਸੀਂ ਵੀ ਕੰਮ ਦੇ ਨਾਂ 'ਤੇ ਵੋਟਾਂ ਮੰਗਦੇ ਆ, ਅਸੀਂ ਕਿਸੇ ਦੇ ਵਿਰੁੱਧ ਨਹੀਂ ਬੋਲਦੇ, ਤੁਹਾਡੇ ਬਿਆਨ ਨੂੰ ਹੀ ਆਪ ਬੋਲਣ ਲੱਗ ਗਏ, ਉਹਦੇ ਬਾਰੇ ਕੀ ਕਹੋਗੇ ਜੀ?
ਚਲੋ ਚੰਗੀ ਗੱਲ ਆ, ਫਿਰ ਪਤਾ ਲੱਗ ਜੂ ਵੀ ਕਿਹਦੇ ਕੰਮਾਂ ਨੂੰ ਲੋਕ ਕਹਿੰਦੇ ਹੁੰਦੇ ਆ ਮਹੱਤਤਾ ਦਿੰਦੇ ਆ, ਕਿਹਦੇ ਨੂੰ ਮਾਨਤਾ ਦਿੰਦੇ ਹੈਗੇ। ਜੇ ਉਹਨਾਂ ਨੇ ਕੀਤੇ ਹੋਏ ਤਾਂ ਉਹਨਾਂ ਨੂੰ ਮਾਨਤਾ ਮਿਲ ਜੂ, ਸਾਡੇ ਦੋ ਸਾਲਾਂ ਦੇ ਕੰਮ ਕੀਤੇ ਸਾਨੂੰ ਮਾਨਤਾ ਮਿਲ ਜੂ। ਚੰਗੀ ਗੱਲ ਆ ਕਿ ਕੰਮਾਂ ਦੇ ਆਧਾਰ 'ਤੇ ਬਹਿਸ ਹੋਵੇ।
ਐਮਐਲਏ ਸਾਹਿਬ, ਅ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦਾ ਕੀ ਸਕੋਰ ਰਹੂਗਾ ਇਸ ਵਾਰੀ?
ਅਸੀਂ ਤਾਂ ਤੇਰਾਂ ਜ਼ੀਰੋ ਜੀ, ਤੁਹਾਨੂੰ ਦੱਸਤਾ। ਸਾਡਾ ਤਾਂ ਭਗਵੰਤ ਮਾਨ ਜੀ ਦਾ ਇੱਕੋ ਹੀ ਆ ਕਿ ਤੇਰਾਂ ਜ਼ੀਰੋ। ਇਸ ਵਾਰੀ ਸੰਸਦ ਦੇ ਵਿੱਚ ਪੰਜਾਬ ਬਣੇਗਾ ਇਹ ਹੀਰੋ ਤੇ ਤੇਰਾਂ ਜ਼ੀਰੋ।
ਠੀਕ ਹੈ ਜੀ।